ਇੱਕ ਓਅੰਕਾਰ ਵਾਹਿਗੁਰੂ ਜੀ ਕੀ ਫਤਿਹ। ਰਾਗ ਸੋਰਠਿ ਪਾਤਿਸਾਹੀ 10ਵੀਂ। ਅਬ ਕੈ ਤੋ ਰਾਜਪੂਤ ਕਹਾਊਂ, ਪਾਂਚ ਮਵਾਸੀ ਘਰ ਕੇ ਸਾਧੋ ਆਪਣੇ ਰਾਹ ਚਲਾਊਂ। ਰਹਾਉ। ਕਾਮ ਕ੍ਰੋਧ ਕਰਮ ਕਟਾਰਾ ਬਾਂਧੋ, ਤਤ ਤਰਵਾਰ ਬੰਧਾਊਂ। ਸਹਿਜ ਸੁਰਤ ਕਾ ਤਰਕਸ ਬਾਂਧੋ, ਨਿਰਤ ਕਮਾਨ ਚੜ੍ਹਾਊਂ। ਘੋੜਾ ਗਿਆਨ ਸੰਤੋਖ ਲਗਾਮੀ, ਸਤ ਕੀ ਜੀਨ ਕਸਾਊਂ। ਗਗਨ ਮੰਡਲ ਕਉ ਕਰੋ ਪਇਆਨਾ, ਭੈ ਕੋ ਚਾਬਕ ਲਾਊਂ। ਗੁਰ ਕਾ ਸ਼ਬਦ ਸੰਜੋਆ ਪਹਿਰੋ, ਸੋਹੰ ਟੋਪ ਬਨਾਊਂ। ਉਡਤੀ ਕਾਗਨ ਸਿਰ ਪਰ ਮਾਰੋ, ਸਭ ਭੈ ਦੁੰਦ ਮਿਟਾਊਂ। ਪਹਿਲੀ ਚੋਟ ਬਿਲਈਆ ਮਾਰੋ, ਸਸਾ ਬਾਨ ਕਰ ਘਾਊਂ। ਜਹ ਮਨ ਮਿਰਗ ਕਾਲ ਹਰ ਕਾਲਾ, ਜੀਵਤ ਫਾਂਦ ਕਰ ਲਿਆਊਂ। ਅਲਖ ਪੁਰਖ ਕੀ ਕਰੋ ਚਾਕਰੀ, ਚਿਹਰਾ ਜਾਇ ਲਿਖਾਊਂ। ਘੋੜੇ ਦਾਸ ਗੋਬਿੰਦ ਸਿੰਘ ਕੇ, ਭਗਤ ਦਾਦਨੀ ਪਾਊਂ।